ਜੀ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕੁਲਜੀਤ ਕੌਰ ਤੁਹਾਡਾ ਆਪਣੇ ਚੈਨਲ ਤੇ ਕਰਦੀ ਹਾਂ ਸਵਾਗਤ। ਤੇ ਲਓ ਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਸਟਾਰਟ ਕੀਤੀ ਹੈ ਸਫਾਈ ਤੋਂ। ਤੇ ਮੈਂ ਜਦੋਂ ਸਫਾਈ ਕਰਨ ਲੱਗੀ, ਮੈਂ ਕਿਹਾ ਵੀ ਮੈਂ ਆਹ ਵਾਲੀਆਂ ਫੋਟੋਆਂ ਆਪਣੀਆਂ ਸਾਰੀਆਂ ਜ਼ਰੂਰ ਦਿਖਾਵਾਂ। ਇਹ ਹੈ ਜੀ ਮੇਰੇ ਮੈਰਿਜ ਦੀ ਫੋਟੋ, ਦੇਖੋ ਨੇੜੇ ਕਰਕੇ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੁਸੀਂ ਦੱਸਿਓ ਵੀ ਦੋਨਾਂ ਚੋਂ ਸਾਡੇ ਚ ਕੌਣ ਸੋਹਣਾ ਲੱਗਦਾ ਜ਼ਿਆਦੇ। ਅਮਨ ਕਹਿੰਦੇ ਹੁੰਦੇ ਮੈਂ ਜ਼ਿਆਦਾ ਸੋਹਣਾ ਲੱਗਦਾ ਤੇ ਮੈਂ ਕਹਿੰਦੀ ਹੁੰਦੀ ਹਾਂ ਮੈਂ। ਤੇ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਦੋਨਾਂ ਚੋਂ ਸੋਹਣਾ ਕੌਣ ਹੈ। ਤੇ ਮੈਂ ਤੁਹਾਨੂੰ ਹੋਰ ਵੀ ਫੋਟੋਆਂ ਸਾਰੀਆਂ ਦਿਖਾਉਣੀ ਆ। ਆ ਹੈਗੀ ਹੈ ਜੀ ਮੇਰੀ ਡਿਗਰੀ ਦੀ ਫੋਟੋ, ਇਹ ਮੇਰੀ ਐਮਏ ਦੀ ਡਿਗਰੀ ਦੀ ਫੋਟੋ ਆ। ਤੇ ਜਿਹੜੀ ਬੀਏ ਵਾਲੀ ਆ ਉਹ ਮੇਰੀ ਪਈ ਆ ਮੇਰੇ ਪਿੰਡ ਹੀ ਉੱਥੇ, ਤੇ ਦੂਜੀ ਡਿਗਰੀ ਬੀਪੀਐਡ ਵਾਲੀ ਵੀ ਮੇਰੇ ਪਿੰਡ ਹੀ ਪਈ ਆ। ਤੇ ਬਹੁਤ ਸੋਹਣੀ ਫੋਟੋ ਮੇਰੀ, ਬਹੁਤ ਜ਼ਿਆਦਾ ਜੁੜੀਆਂ ਹੋਈਆਂ ਵਾ। ਤੇ ਤੁਹਾਨੂੰ ਅਗਲੀ ਫੋਟੋ ਵੀ ਦਿਖਾਉਣੀ ਆ। ਡਸਟਿੰਗ ਜਿੰਨੀ ਮਰਜ਼ੀ ਕਰ ਲਈਏ ਹਨਾ, ਰੋਜ਼ ਰੋਜ਼ ਮਿੱਟੀ ਪਈ ਰਹਿੰਦੀ ਹੈ, ਪਈ ਰਹਿੰਦੀ ਆ। ਆ ਸਾਡੀ ਬੱਚਿਆਂ ਦੀ ਫੋਟੋ, ਜਾਪ, ਤਾਜ। ਤਾਜ ਨੇ ਉਦੋਂ ਜੂੜਾ ਨਹੀਂ ਸੀ ਰੱਖਿਆ ਹੋਇਆ, ਤੇ ਤਾਜ ਤੇ ਡੈਡੀ ਸਾਰੇ ਜਾਣਦੇ ਹੀ ਆ ਅਮਨਾ ਕਬੱਡੀ ਵਾਲਾ। ਤੇ ਬਾਅਦ ਚ ਕਰਦੀ ਇਹਨਾਂ ਦੀ ਡਸਟਿੰਗ ਚੰਗੀ ਤਰ੍ਹਾਂ। ਤੇ ਅੱਜ ਮੈਨੂੰ ਮਿਲਿਆ ਸੀ ਬੈਸਟ ਟੀਚਰ ਦਾ ਅਵਾਰਡ, ਦੇਖੋ ਆਪਾਂ ਚੁੰਨੀ ਨਹੀਂ ਕਰ ਦਿੰਦੇ ਸਾਫ, ਇਹ ਅਮੁੱਲੀਆਂ ਚੀਜ਼ਾਂ। ਤੇ ਦੇਖੋ ਫੈਪ ਅਵਾਰਡ। ਤੇ ਤਾਜ ਉਹਨਾਂ ਦੇ ਤਾਂ ਬਹੁਤ ਪ੍ਰਾਈਜ਼ ਪਏ ਆ। ਇੱਕ ਮੈਨੂੰ ਹੋਰ ਮਿਲਿਆ ਸੀ ਬੈਸਟ ਟੀਚਰ ਦਾ, ਉਹ ਪਤਾ ਨਹੀਂ ਅੰਦਰ ਬੱਚੇ ਨੇ। ਹਾਂਜੀ ਪੁੱਤ,
ਉਹ ਦੇਖ ਮੇਰਾ ਉਹ ਪਿਆ।
ਤੁਹਾਡਾ ਵੀ ਦਿਖਾ ਦਈਏ? ਹਾਂਜੀ, ਆ ਨਵਤਾਜ ਨੂੰ ਇੱਕ ਆਹ ਵਾਲਾ।
ਆ ਕਾਦੇ ਪਿਆ ਤੱਕ ਆ ਦੇ ਕਾ ਦੇ ਇੱਕ ਕਿਉਂ ਡਾਦੀ
ਹਾਂਜੀ, ਤੁਸੀਂ ਆਪ ਦਿਖਾ ਦਿਓ ਅੱਜ। ਹੈ ਇਹਦਾ ਡੈਡ ਜੀ ਦਾ ਪੁੱਤ, ਇਹਦੇ ਡੈਡ ਜੀ। ਇਹਨਾਂ ਦੇ ਤਾਂ ਬਹੁਤ ਪ੍ਰਾਈਜ਼ ਪਏ ਅੰਦਰ, ਮੈਂ ਤੁਹਾਨੂੰ ਦਿਖਾਉਂਗੀ।
ਮੇਰੇ ਦਾ ਆ ਪਿਆ ਜਿਹੜੀ ਲਾਈਟਾਂ ਬਹੁਤ ਤੇਜ਼ ਮਾਰਦੀ ਰਾਤ ਨੂੰ।
ਹਮ। ਹਾਂਜੀ ਹਾਂਜੀ ਹਾਂਜੀ। ਤੇ ਚਲੋ ਮੈਂ ਤੁਹਾਨੂੰ ਹੋਰ ਫੋਟੋਆਂ ਵੀ ਦਿਖਾਉਂਦੀ ਹਾਂ, ਨਾਲੇ ਮੈਂ ਦਿਖਾਉਂਦੀ ਹਾਂ ਤੁਹਾਨੂੰ ਪ੍ਰਾਈਜ਼
ਆ ਆ ਆ ਆ ਵੀ ਮੇਰਾ।
ਹੈ।
ਆ ਲੈ ਆ ਵੀ ਮੇਰਾ।
ਇੱਕ ਆਹ ਸਾਡੀ ਸਾਰੀ ਫੈਮਿਲੀ ਦੀ ਆ, ਦੇਖੋ ਤਾਜ, ਜਾਪ, ਅਮਨ ਤੇ ਮੈਂ। ਆ ਤਾਂ ਪ੍ਰਾਈਜ਼ ਬਹੁਤ ਜ਼ਿਆਦਾ ਪਈ ਹੈ ਕਮਰੇ 'ਚ ਸਾਡੇ, ਤੇ ਇਹ ਇੱਕ ਆਪਾਂ ਬਣਾਉਣਾ ਇਹਨਾਂ ਦੇ ਲਈ, ਤੇ ਕਿਸੇ ਦਿਨ ਸਪੈਸ਼ਲ ਵੀਡੀਓ ਬਣਾਉਂਗੀ ਇਹਨਾਂ ਤੇ।
ਇੱਥੇ ਲੱਗ ਗਈ ਸੀ ਮੈਂ ਬੈੱਡ ਦੀ ਚਾਦਰ ਵਿਛਾਉਣ। ਐਂ ਹੁੰਦਾ ਵੀ ਸਾਰੀ ਸੈਟਿੰਗ ਜੀ ਸਹੀ ਹੋਵੇ, ਫਿਰ ਝਾੜੂ ਤੇ ਪੋਚਾ ਲਾਉਣਾ ਸੌਖਾ ਹੋ ਜਾਂਦਾ ਵਾ, ਕਿਉਂਕਿ ਬੱਚੇ ਬੱਚਿਆਂ ਵਾਲਾ ਘਰ ਖਲਾਰਾ ਤਾਂ ਪੈਂਦਾ ਹੀ ਆ, ਹਨਾ।
ਆਪਾਂ ਨਾ ਅੱਜ ਤੁਹਾਨੂੰ ਚਲਦੀ ਚਲਦੀ ਵੀਡੀਓ 'ਚ ਇੱਕ ਸੱਚੀ ਸਟੋਰੀ ਸੁਣਾਉਂਦੇ ਆ। ਮੈਂ ਖੁਦ ਮਤਲਬ ਇਹ ਦੇਖੀ ਹੈ ਚੀਜ਼, ਸੁਣੀ ਆ ਅਤੇ ਦਰਦ ਨੂੰ ਮਹਿਸੂਸ ਵੀ ਕੀਤਾ। ਅਤੇ ਮੇਰੀ ਇੱਕ ਫਰੈਂਡ ਹੀ ਸੀਗੀ ਅਤੇ ਉਹ ਉਹਦੀ ਮੈਰਿਜ ਹੋ ਜਾਂਦੀ ਆ, ਹੈ ਨਾ। ਮੈਰਿਜ ਹੋ ਕੇ ਚਲੋ ਉਹਦੇ ਵਧੀਆ ਬੱਚੇ ਹੋ ਜਾਂਦਾ, ਆਪਦਾ ਵਧੀਆ ਪਰਿਵਾਰ ਹੋ ਜਾਂਦਾ। ਅਤੇ ਥੋੜ੍ਹੇ ਟਾਈਮ ਬਾਅਦ ਨਾ ਉਹਦੀ ਮਾਂ ਦੀ ਜਿਹੜੀ ਡੈਥ ਹੋ ਜਾਂਦੀ ਆ, ਕੁੜੀ ਦੀ ਦੀ। ਜਦੋਂ ਉਹਦੀ ਡੈਥ ਹੋ ਜਾਂਦੀ ਆ, ਹੈ ਨਾ, ਮਾਂ ਦੀ ਮੌਤ 'ਤੇ ਆਉਂਦੀ ਆ। ਚਲੋ ਧੀਆਂ ਹਰ ਇੱਕ ਨੂੰ ਦੁੱਖ ਹੁੰਦਾ, ਸਾਰੇ ਪਰਿਵਾਰ ਨੂੰ ਹੀ ਦੁੱਖ ਹੁੰਦਾ, ਹੈ ਨਾ, ਜਦੋਂ ਘਰ ਦਾ ਜੀਅ ਚਲਿਆ ਜਾਵੇ। ਪਰ ਧੀ ਲਈ ਇਹ ਦੁੱਖ ਆ ਜਿਹੜਾ ਬਹੁਤ ਜ਼ਿਆਦਾ ਵੱਡਾ ਹੁੰਦਾ, ਕਿਉਂਕਿ ਜਿਹੜੀ ਗੱਲ ਆਪਾਂ ਮਾਂ ਨਾਲ ਕਰ ਸਕਦੇ ਹਾਂ, ਕਿਸੇ ਨਾਲ ਨਹੀਂ ਕਰ ਸਕਦੇ। ਕਹਿੰਦੇ ਮਾਂ ਨੂੰ ਆਪਾਂ ਦਿਨ 'ਚ ਸੌ ਵਾਰੀ ਵੀ ਫੋਨ ਲਾਉਂਦੇ ਹਾਂ, ਉਹ ਸੌ ਵਾਰ ਤੁਹਾਡਾ ਫੋਨ ਚੱਕਦੀ ਆ। ਅਤੇ ਹੋਰ ਕਿਸੇ ਨੂੰ ਆਪਾਂ ਦੂਜੀ ਵਾਰ ਵੀ ਲਾ ਲਈਏ ਨਾ, ਅਗਲਾ ਕਹਿੰਦਾ ਵੀ ਹਾਂ ਦੱਸ ਕੀ ਕੰਮ ਆ। ਕਹਿੰਦੇ ਮਾਂ ਵਾ ਜਿਹੜੀ ਇਹ ਆਪਾਂ ਨੂੰ ਬਿਨਾਂ ਸਵਾਰਥ ਤੋਂ ਹੈ ਨਾ ਪਿਆਰ ਕਰਦੀ ਆ। ਅਤੇ ਜਦੋਂ ਉਹ ਧੀ ਦੀ ਵਿਚਾਰੀ ਦੀ ਮਾਂ ਮੁੱਕ ਜਾਂਦੀ ਆ, ਹੈ ਨਾ, ਅਤੇ ਬਿੰਦੇ ਬਿੰਦੇ ਆਪਾਂ ਫੋਨ ਦੇਖਦੇ ਹਾਂ ਨਾ, ਕਿੱਥੇ ਆਪਾਂ ਦਿਨ 'ਚ ਹਰ ਇੱਕ ਧੀ ਆ ਜਿਹੜੀ ਆਪਦੀ ਮਾਂ ਨੂੰ ਇੱਕ ਵਾਰੀ ਫੋਨ ਜ਼ਰੂਰ ਲਾਉਂਦੀ ਲਾਉਂਦੀ ਆ। ਅਤੇ ਉਹ ਨਾ ਆਪਦੇ ਪੇਕੇ ਆਉਂਦੀ ਆ, ਅਤੇ ਜਦੋਂ ਪੇਕੇ ਆਉਂਦੀ ਆ ਅਤੇ ਉਹਦੇ ਬੱਚੇ ਹੁੰਦੇ ਆ ਦੋ, ਦੋਨਾਂ ਬੱਚਿਆਂ ਨੂੰ ਹੀ ਉਹ ਧੀ ਆ ਜਿਹੜੀ ਆਪਦੀ ਹੈ ਨਾ ਪੇਕੇ ਲੈ ਕੇ ਆਉਂਦੀ ਆ। ਹੁੰਦਾ ਹੀ ਆ ਚਲੋ ਹਰ ਇੱਕ ਧੀ ਨੂੰ, ਕਿਉਂਕਿ ਆਪਾਂ ਘਰਾਂ ਦੇ ਵਿੱਚ ਜਦੋਂ ਅਕਸਰ ਕੰਮ ਕਰਦੇ ਹਾਂ ਨਾ, ਕਿਤੇ ਨਾ ਕਿਤੇ ਆਪਾਂ ਵੀ ਮਨ 'ਚ ਆਪਣੇ ਹੈ ਨਾ ਬਹੁਤ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਆ। ਆਪਾਂ ਨੂੰ ਐਂ ਹੁੰਦਾ ਇੱਕ ਪੇਕੇ ਅਜਿਹੀ ਚੀਜ਼ ਆ ਜਿੱਥੇ ਕਹਿੰਦੇ ਧੀ ਜੁੱਤੀ ਲਾਉਂਦੀ ਆ ਅਤੇ ਉਹਦਾ ਅੱਧਾ ਥਕੇਵਾਂ ਦੂਰ ਹੋ ਜਾਂਦਾ। ਪ੍ਰੋਫੈਸਰ ਬਰਾੜ ਨੇ ਬੜਾ ਵਧੀਆ ਹੈ ਨਾ, ਤੁਸੀਂ ਦੇਖਦੇ ਹੀ ਹੋਵੋਗੇ ਪ੍ਰੋਫੈਸਰ ਬਰਾੜ ਦੀਆਂ ਵੀਡੀਓ ਵੀ, ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਉਹ ਮੈਡਮ, ਉਹਨਾਂ ਤੋਂ ਬਹੁਤ ਕੁਝ ਮੈਂ ਸਿੱਖਦੀ ਹੁੰਦੀ ਹਾਂ। ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਧੀ ਜੁੱਤੀ ਲਾਉਂਦੀ ਆ ਤਾਂ ਉਹਦਾ ਜਿਹੜਾ ਥਕੇਵਾਂ ਵਾ ਪੇਕੇ ਜਾ ਕੇ ਅੱਧਾ ਲਹਿ ਜਾਂਦਾ। ਉਹ ਵਿਚਾਰੀ ਧੀ ਜਾਂਦੀ ਆ ਬੜੇ ਹੈ ਨਾ ਚਾਅ ਨਾਲ, ਅਤੇ ਜਦੋਂ ਜਾ ਕੇ ਦੇਖਦੀ ਆ ਅਤੇ ਉਹਦਾ ਪਿਓ ਆ ਜਿਹੜਾ ਬਾਹਰ ਬਰਾਂਡੇ ਦੇ ਵਿੱਚ ਮੰਜੇ 'ਤੇ ਬੈਠਾ ਹੁੰਦਾ, ਅਤੇ ਭਰਾ ਭਰਜਾਈ ਭਤੀਜੇ ਭਤੀਜੀਆਂ ਆਪਦਾ ਵੀ ਜਾਣੀ ਦੀ ਅੰਦਰ ਹੁੰਦੇ ਆ, ਹੈ ਨਾ। ਉਹੀ ਘਰ ਦੇ ਵਿੱਚ ਜਿਹਦੇ ਵਿੱਚ ਉਹ ਧੀ ਦੀ ਇੰਨੀ, ਧੀ ਜਦੋਂ ਛੋਟੀ ਸੀ ਹੈ ਨਾ, ਕਿੰਨੀ ਰੌਣਕ ਸੀ, ਸਾਰਾ ਪਰਿਵਾਰ ਇਕੱਠਾ ਬੈਠਦਾ ਸੀ। ਪਿਓ ਨੂੰ ਇੱਦਾਂ ਬੇਵੱਸ ਪਏ ਨੂੰ ਦੇਖ ਕੇ ਉਹ ਅੱਧੀ ਹੋ ਜਾਂਦੀ ਆ। ਅਤੇ ਕਿੱਥੇ ਤਾਂ ਜਦੋਂ ਬੰਦਾ ਚਾਅ ਨਾਲ ਜਾਂਦਾ, ਜਦੋਂ ਧੀ ਅੰਦਰ ਵੜਦੀ ਆ ਅਤੇ ਮਾਂ ਦੇਖਦੀ ਆ ਵੀ ਮੇਰੀ ਧੀ ਆ ਗਈ, ਹੈ ਨਾ, ਅਤੇ ਉਹ ਦੁੱਗਣੀ ਹੋ ਜਾਂਦੀ ਆ ਅਤੇ ਧੀ ਵੀ ਦੁੱਗਣੀ ਹੋ ਜਾਂਦੀ ਆ, ਹੈ ਨਾ। ਮਿਲਦੇ ਆ ਵੀ ਬੰਦੇ ਦਾ ਦੁੱਖ ਆ ਜਿਹੜਾ ਇੱਕ ਦੂਜੇ ਨੂੰ ਦੱਸਦੀਆਂ। ਅਤੇ ਚਲੋ ਭਰਜਾਈ ਆਉਂਦੀ ਆ, ਚਾਹ ਪਾਣੀ ਦਿੰਦੀ ਆ ਵਧੀਆ ਜਿਹੋ ਜਿਹਾ ਚਲੋ ਹੈ ਨਾ ਹਰ ਇੱਕ ਦੇ ਹੁੰਦਾ, ਅਤੇ ਪਰ ਉਹ ਚਾਹ ਪਾਣੀ ਫੜਾ ਕੇ ਫੇਰ ਆਪਦਾ ਜਿਵੇਂ ਆਪਦੇ ਪਰਿਵਾਰ 'ਚ ਹੀ ਚਲੀ ਜਾਂਦੀ ਆ, ਹੈ ਨਾ।
ਅਤੇ ਜੇ ਉਹਦੀ ਮਾਂ ਹੁੰਦੀ ਅਤੇ ਮਾਂ ਨੇ ਉਹਦੇ ਕੋਲ ਬੈਠਣਾ ਸੀ, ਉਹਨੂੰ ਇਕੱਲੀ ਨੂੰ ਛੱਡ ਕੇ ਕਦੇ ਨਹੀਂ, ਹੈ ਨਾ। ਚਲੋ ਪਿਓ ਧੀ ਆਪਸ ਦੇ ਵਿੱਚ ਗੱਲਾਂ ਕਰਦੀਆਂ ਕਰਦੇ ਆ ਦੋਨੇ ਜਾਣੇ, ਅਤੇ ਜਦੋਂ ਸ਼ਾਮ ਹੋ ਜਾਂਦੀ ਆ, ਚਲੋ ਰੋਟੀ ਪਾਣੀ ਖਾਂਦੇ ਆ, ਹੈ ਨਾ। ਧੀ ਨੂੰ ਜਿਹੜੀ ਉਹ ਮਾਂ ਦੀ ਕਮੀ ਉਹ ਤਾਂ ਮਹਿਸੂਸ ਹੁੰਦੀ ਆ ਨਾ, ਕਦੇ ਉਹ ਇੱਧਰ ਦੇਖਦੀ ਆ, ਕਦੇ ਉਹ ਉੱਧਰ ਦੇਖਦੀ ਆ ਵੀ ਮਾਂ ਇੱਧਰੋਂ ਵੀ ਆਈ, ਮਾਂ ਇੱਧਰੋਂ ਵੀ ਆਈ, ਹੈ ਨਾ। ਅਤੇ ਜਦੋਂ ਰਾਤ ਹੋ ਜਾਂਦੀ ਹੈ ਅਤੇ ਉਹਦੀ ਭਰਜਾਈ ਉਹਦਾ ਮੰਜਾ ਜਿਹੜਾ ਉਹਦੇ ਪਿਓ ਕੋਲ ਡਾਹ ਦਿੰਦੀ ਆ, ਅਤੇ ਉਹ ਮਤਲਬ ਕਿ ਕਿੰਨਾ ਟਾਈਮ, ਹੈ ਨਾ, ਵੀ ਬੇਵੱਸ ਬੰਦਾ ਉੱਥੇ ਕੁਛ ਬੋਲ ਵੀ ਨਹੀਂ ਸਕਦਾ ਨਾ। ਜੇ ਉਹਦੀ ਮਾਂ ਹੁੰਦੀ ਅਤੇ ਉਹ ਪਿਓ ਨਾਲ ਵੀ ਬੰਦਾ ਉਹ ਇੱਕ ਬੇਵੱਸ ਹੀ ਆ, ਹੈ ਨਾ। ਅਤੇ ਪਰ ਵੀ ਇਹ ਸਟੋਰੀ ਮੇਰੀ ਇਹ ਆ ਵੀ ਦੇਖੋ, ਜੇ ਨਣਦ ਆਉਂਦੀ ਆ, ਹੈ ਨਾ, ਚਲੋ ਆਪਾਂ ਪਰਿਵਾਰ 'ਚ ਪੈਂਦੇ ਹਾਂ, ਆਪਦੇ ਬੱਚੇ ਆ, ਪਰ ਜਦੋਂ ਧੀ ਘਰੇ ਆਉਂਦੀ ਆ ਵੀ ਉਹ ਤੁਹਾਡੇ ਨਾਲ ਗੱਲਾਂ ਕਰਨ ਆਉਂਦੀ ਆ, ਇਹ ਨਹੀਂ ਹੈਗੀ ਵੀ ਉਹ ਤੁਹਾਡੇ ਘਰੇ ਰਾਤ ਕੱਟਣ ਆਉਂਦੀ ਆ। ਅਤੇ ਵੀ ਆਪਦੇ ਪਰਿਵਾਰ ਦੇ ਵਿੱਚ ਜਦੋਂ, ਹੈ ਨਾ, ਆਪਦੇ ਭਰਾ ਭਰਜਾਈਆਂ 'ਚ ਜਦੋਂ ਧੀ ਪੈਂਦੀ ਆ ਅਤੇ ਉਹਦਾ ਦੁੱਖ ਫੇਰ ਵੀ ਅੱਧਾ ਰਹਿ ਜਾਂਦਾ, ਉਹਨੂੰ ਆਪਦਾਪਨ ਲੱਗਦਾ, ਹੈ ਨਾ। ਆਪਾਂ ਆਪਦੇ ਪਰਿਵਾਰਾਂ 'ਚ ਤਾਂ ਰੋਜ਼ ਪੈਣਾ, ਪਰ ਜਦੋਂ ਧੀ ਆਉਂਦੀ ਆ ਜ਼ਰੂਰ ਉਹਨੂੰ ਆਈ ਨੂੰ, ਹੈ ਨਾ, ਆਦਰ ਸਤਿਕਾਰ ਦੇਵੋ। ਅਤੇ ਉਹ ਵਿਚਾਰੀ ਇਕੱਲੀ ਪੈਂਦੀ ਆ, ਹੈ ਨਾ, ਕਿੱਥੇ ਉਹ ਕਿੰਨੇ ਦਿਨ ਰਹਿਣ ਲਈ ਜਾਂਦੀ ਆ, ਅਤੇ ਉਹਦੇ ਲਈ ਉਹ ਇੱਕ ਰਾਤ ਹੀ ਆ ਜਿਹੜੀ ਕੱਟਣੀ ਔਖੀ ਹੋ ਜਾਂਦੀ, ਕਿਉਂਕਿ ਜਦੋਂ ਉਹਦੇ ਨਾਲ ਕੋਈ ਦੁੱਖ ਸੁੱਖ ਨਹੀਂ ਕੀਤਾ, ਕਿੰਨਾ ਕੁ ਟਾਈਮ ਕਿਤੇ ਭਰਜਾਈ ਬੈਠੀ ਹੋਊ, ਹੈ ਨਾ, ਆਪਦੇ ਕੰਮ ਕਾਰ ਲੱਗੀ ਰਹੀ। ਪਰ ਜਿਹੜੇ ਦਿਲ ਦੇ ਬਲਬਲੇ ਸੀ ਉਹਦੇ, ਉਹ ਉਵੇਂ ਹੀ ਲੈ ਕੇ ਰਾਤ ਨੂੰ ਪੈ ਜਾਂਦੀ ਆ, ਹੈ ਨਾ, ਅਤੇ ਸੁਬਾਹ ਵਿਚਾਰੀ ਦਿਨ ਚੜ੍ਹਦੇ ਨੂੰ ਆਪਦੇ ਬੱਚੇ ਲੈ ਕੇ ਵਾਪਸ ਆ ਜਾਂਦੀ ਆ। ਵੀ ਇਹ ਸਟੋਰੀ ਨਹੀਂ, ਇੱਕ ਸੱਚੀ ਕਹਾਣੀ ਆ ਵੀ ਉਹ ਚੀਜ਼ ਨੂੰ ਮੈਂ ਬਹੁਤ ਮਹਿਸੂਸ ਕੀਤਾ। ਚਲੋ ਪਰਮਾਤਮਾ ਸਭ ਦੇ ਮਾਂ ਬਾਪ ਨੂੰ ਜਿਹੜੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਲੰਬੀਆਂ ਉਮਰਾਂ ਦੇਵੇ, ਤੰਦਰੁਸਤੀ ਦੇਵੇ, ਮਾਂ ਪਿਓ ਨਾਲ ਹੀ ਸਾਰਾ ਕੁਛ ਹੁੰਦਾ। ਵੀ ਜੇ ਧੀ ਆਉਂਦੀ ਆ ਕੁਛ ਲੈ ਨਹੀਂ ਜਾਂਦੀ। ਕੁਛ ਧੀਆਂ ਵੀ ਚਲੋ ਕਈ ਵਾਰ ਆਪਣੇ ਘਰਾਂ 'ਚ ਅਣਬਣ ਵੀ ਹੁੰਦੀ ਆ, ਚਾਹੇ ਨਹੀਂ ਵੀ ਹੁੰਦੀ, ਪਰ ਧੀ ਦਾ ਆਈ ਦਾ ਘਰੇ ਸਤਿਕਾਰ ਆ ਜਿਹੜਾ ਜ਼ਰੂਰ ਕਰਿਆ ਕਰੋ, ਹੈ ਨਾ। ਕੁਛ ਉਹ ਲੈਣ ਨਹੀਂ ਆਉਂਦੀਆਂ, ਅਤੇ ਅੱਗੇ ਤਾਂ ਜਿਵੇਂ ਹੁੰਦਾ ਸੀ ਧੀਆਂ ਨੂੰ ਆਈਆਂ ਨੂੰ ਕਿਰਾਇਆ ਦੇਣਾ, ਹੈ ਨਾ, ਬੱਸਾਂ 'ਤੇ ਆਉਂਦੀਆਂ ਸੀ ਜਾਂਦੀਆਂ, ਅਤੇ ਸਾਲ ਛੇ ਮਹੀਨੇ ਬਾਅਦ ਲੀੜਾ ਕੱਪੜਾ ਦੇਣਾ। ਹੁਣ ਜਿਵੇਂ ਦੇਖਦੇ ਹਾਂ ਵੀ ਇਹ ਸਾਰੇ ਰਿਵਾਜ਼ ਆ ਜਿਹੜੇ ਮੈਨੂੰ ਲੱਗਦਾ ਵੀ ਖਤਮ ਹੀ ਹੋਈ ਜਾਂਦੇ ਆ। ਲੋਕੀ ਆਪੋ ਆਪਣੇ ਜਵਾਲਾ ਹੋਏ ਹੋਏ ਆ, ਕਿਸੇ ਨੂੰ ਭਰਜਾਈ ਨਾਲ ਪਿਆਰ ਨਹੀਂ, ਕਿਸੇ ਨੂੰ ਨਣਦ ਨਾਲ ਪਿਆਰ ਨਹੀਂ। ਵੀ ਇਹ ਸਟੋਰ ਵੀ ਮਤਲਬ ਮੈਥੋਂ ਸੁਣਾਈ ਨਹੀਂ ਗਈ, ਕਿਉਂਕਿ ਮੈਂ ਥੋੜ੍ਹਾ ਇਮੋਸ਼ਨਲ ਹੋ ਜਾਂਦੀ ਹਾਂ ਜਦੋਂ ਉਹ ਚੀਜ਼ ਬਾਰੇ ਸੋਚਦੀ ਹਾਂ, ਹੈ ਨਾ। ਵੀ ਜਿਹੜੇ ਘਰੇ ਅਸੀਂ ਖੇਡਦੇ ਹਾਂ, ਆਪਦਾ ਬਚਪਨ ਕੱਟਦੇ ਹਾਂ, ਉੱਥੇ ਸਾਨੂੰ ਜਾ ਕੇ ਇੱਕ ਰਾਤ ਕੱਟਣੀ ਔਖੀ ਹੋ ਜਾਂਦੀ ਹੈ ਨਾ ਮਾਂ ਪਿਓ ਬਿਨਾਂ। ਅਤੇ ਜਿਵੇਂ ਕਹਿ ਦਿੰਦੇ ਵੀ ਧੀਆਂ ਜਿਹੜੀਆਂ, ਹੈ ਨਾ, ਬਚਪਨ ਦੇ ਵਿੱਚ ਸਿੱਕਿਆਂ ਵਾਂਗ ਆ ਜਿਹੜਾ ਵੀ ਛਣਕਦੀਆਂ, ਹੈ ਨਾ, ਵੀ ਉਹਨਾਂ ਦੀ ਇੱਕ ਆਵਾਜ਼ ਆਉਂਦੀ ਆ, ਪਰ ਜਦੋਂ ਵੱਡੀਆਂ ਹੋ ਜਾਂਦੀਆਂ, ਕਬੀਲਦਾਰੀ ਗਲ ਪੈ ਜਾਂਦੀ ਹੈ, ਅਤੇ ਜਿਹੜੀਆਂ ਥੱਬੀਆਂ ਵਾਂਗ ਉਹ ਚੁੱਪ ਹੋ ਜਾਂਦੀਆਂ, ਹੈ ਨਾ। ਅਤੇ ਵੀ ਇਹ ਧੀਆਂ ਵਿਚਾਰੀਆਂ ਹਮੇਸ਼ਾ ਵੀ ਇਹਨਾਂ ਦਾ ਮਾਣ ਸਤਿਕਾਰ ਜ਼ਰੂਰ ਕਰਿਆ ਕਰੋ, ਅਤੇ ਕਿਉਂਕਿ ਅਗਾਂਹ ਆਪਣੇ ਵੀ ਧੀਆਂ ਆਉਣੀਆਂ ਵਾ, ਜੇ ਅੱਜ ਆਪਾਂ ਆਪਣੀਆਂ ਨਣਦਾਂ ਦਾ ਨਹੀਂ ਸਤਿਕਾਰ ਕਰਾਂਗੇ, ਹੈ ਨਾ, ਅਤੇ ਇਹ ਵੀ ਉਮੀਦ ਛੱਡ ਦਿਓ ਵੀ ਫਿਰ ਆਪਣੀਆਂ ਧੀਆਂ ਦਾ ਵੀ ਕੋਈ ਸਤਿਕਾਰ ਕਰੂ। ਆਪਾਂ ਤਾਂ ਇਹ ਕਹਿੰਦੇ ਜੇ ਤੁਹਾਡੇ ਆਂਢ ਗੁਆਂਢ ਦੀ ਵੀ ਕੁੜੀ ਤੁਹਾਡੇ ਘਰੇ ਆਉਂਦੀ ਹੈ, ਉਹਦਾ ਮਾਣ ਸਤਿਕਾਰ ਆ ਜਿਹੜਾ ਹੈ ਨਾ ਜ਼ਰੂਰ ਕਰਿਆ ਕਰੋ। ਅਤੇ ਵੀਡੀਓ ਚੱਲਦੀ ਚੱਲਦੀ ਸਟੋਰੀ ਬਹੁਤ ਲੰਬੀ ਸੀ, ਪਰ ਮੈਂ ਬਹੁਤ ਸ਼ੋਰਟਕੱਟ 'ਚ ਸੁਣਾਈ ਆ ਵੀ ਮੈਂ ਸੁਣਾ ਨਹੀਂ ਸਕਦੀ ਸੀ। ਅਤੇ ਇੱਥੇ ਚਲੋ ਜੀ ਆਪਾਂ ਵੀਡੀਓ ਚੱਲਦੀ ਚੱਲਦੀ 'ਚ ਆਪਾਂ ਝਾੜੂ ਵੀ ਲਾਤਾ। ਹੁਣ ਮੈਂ ਇੱਥੇ ਲਾਈ ਜਾਂਦੀ ਸੀ ਪੋਚੇ। ਅਤੇ ਸਫਾਈ ਤਾਂ ਰੋਜ਼ ਹੀ ਕਰਨੀ ਪੈਂਦੀ ਹੈ ਨਾ, ਸਾਰੇ ਕੰਮ ਕੀਤੇ ਬਿਨਾਂ ਆਪਾਂ ਰਹਿ ਸਕਦੇ ਹਾਂ ਪਰ ਸਫਾਈ ਬਿਨਾਂ ਨਹੀਂ ਰਹਿ ਸਕਦੇ ਹੈਗੇ। ਸਾਰਾ ਦਿਨ ਵੀ ਭਾਵੇਂ ਲੱਗੇ ਰਹੋ, ਥੋੜ੍ਹਾ ਨਾ ਥੋੜ੍ਹਾ ਕਿਤੇ ਨਾ ਕਿਤੇ ਖਲਾਰਾ ਜਿਹਾ ਜਿਹੜਾ ਪਿਆ ਹੀ ਰਹਿੰਦਾ ਵਾ। ਅਤੇ ਜਿਹੜੇ ਮੇਰੀ ਸਿਹਤ ਦਾ ਜਿਹੜਾ ਮੇਨ ਰਾਜ ਇਹੀ ਹੈ ਵੀ ਮੈਂ ਪੈਰਾਂ ਭਾਰ ਬਹਿ ਕੇ ਹੀ ਝਾੜੂ ਲਾਉਂਦੀ ਹਾਂ ਅਤੇ ਪੈਰਾਂ ਭਾਰ ਹੀ ਪੋਚੇ ਲਾਉਂਦੀ ਹਾਂ। ਅਤੇ ਵੀ ਮੈਨੂੰ ਵਧੀਆ ਲੱਗਦਾ ਵਾ, ਵਧੀਆ ਵੀ ਲੱਗਦਾ ਅਤੇ ਪੋਚੇ ਵੀ ਐਂ ਵਧੀਆ ਲੱਗ ਜਾਂਦੇ ਆ ਮੈਨੂੰ ਲੱਗਦਾ ਹੈ ਨਾ। ਉਹ ਪੋਚਾ ਜਿਹਾ ਲੈ ਤਾਂ ਲੈਂਦੀ ਹਾਂ ਪਰ ਲੱਗਦਾ ਨਹੀਂ, ਚੱਜਦਾ ਨਹੀਂ ਹੈਗਾ ਵਾਸਤਾ। ਅਤੇ ਫਿਰ ਮੈਨੂੰ ਐਂ ਹੋ ਗਿਆ ਵੀ ਮੈਂ ਵਿਹੜਾ ਵੀ ਇੱਥੇ ਧੋ ਦਾਂ, ਕਿਉਂਕਿ ਉਹਨਾਂ ਟਾਈਮ ਹੀ ਝਾੜੂ 'ਤੇ ਲੱਗ ਜਾਂਦਾ, ਪਰ ਰੋਜ਼ ਤਾਂ ਨਹੀਂ ਮੈਂ ਧੋਂਦੀ ਹੈਗੀ ਵਿਹੜਾ, ਫਿਰ ਪਾਣੀ ਦੀ ਵੇਸਟ ਜ਼ਿਆਦਾ ਹੋ ਜਾਂਦੀ ਆ। ਅਤੇ ਥੋੜ੍ਹੇ ਕੁ ਦਿਨਾਂ ਬਾਅਦ, ਜਿਵੇਂ ਹਫ਼ਤੇ ਬਾਅਦ ਸੰਡੇ ਰੱਖਿਆ ਹੁੰਦਾ ਵਾ ਵੀ ਸੰਡੇ ਨੂੰ ਵਿਹੜਾ ਧੋਣਾ ਹੀ ਧੋਣਾ ਵਾ। ਅਤੇ ਇਹ ਫਰਸ਼ ਆ ਜਿਹੜਾ ਇਹ ਲਵਾ ਲਿਆ ਰੰਗ ਵਾਲਾ ਸੋਲ, ਅਤੇ ਇਹ 'ਤੇ ਮਾੜਾ ਜਿਹਾ ਵੀ ਕੁਛ ਡੁੱਲ ਜਾਂਦਾ ਜਦੀ ਨਾ ਦਾਗ ਜਿਹਾ ਦਿਸਣ ਲੱਗ ਜਾਂਦਾ ਵਾ, ਫਿਰ ਇਹਨੂੰ ਜਾਂ ਤਾਂ ਪੋਚਾ ਲਾਉਣਾ ਪੈਂਦਾ। ਫਿਰ ਇੱਥੇ ਮੈਂ ਪਹਿਲਾਂ ਪਾਣੀ ਜਿਹਾ ਛਿੜਕ ਲਿਆ ਸੀ ਥੋੜ੍ਹਾ ਜਿਹਾ, ਫਿਰ ਮੈਂ ਉੱਤੋਂ ਦੀ ਪੋਚਾ ਜਿਹਾ ਘਸਾਤਾ ਵੀ ਜਿਹੜੇ ਦਾਗ ਦੂਗ ਆ ਵੀ ਉਹ ਸਾਰੇ ਆ ਜਿਹੜੇ ਲਹਿ ਜਾਣਗੇ। ਫਿਰ ਇੱਕਦਮ ਪਾਣੀ ਫੇਰ ਕੇ ਸਾਰਾ ਵੀ ਉਹ ਵਾਈਪਰ ਦੇ ਨਾਲ ਕੱਢ ਦੂੰਗੀ। ਅਤੇ ਇੱਥੇ ਫਿਰ ਮੈਂ ਬਹਿ ਕੇ ਤਾਂ ਲਾਏ, ਕੱਪੜੇ ਨਾ ਗਿੱਲੇ ਹੋ ਜਾਂਦੇ ਫਿਰ ਸਾਰੇ ਐਂ, ਫਿਰ ਐਂ ਖੜ੍ਹ ਕੇ ਫਟਾਫਟ ਲਾਤਾ ਸੀ ਪੋਚਾ। ਬੱਚੇ ਵੀ ਹੈ ਨਹੀਂ ਸੀਗੇ ਘਰੇ, ਨਹੀਂ ਤਾਂ ਉਹ ਕਮਲ ਬਹੁਤ ਲਾਉਂਦੇ ਆ ਤਾਜ ਤੇਜ਼ਾਬ ਤਾਂ ਉਹ ਤਾਂ ਵਿੱਚ ਵੜ ਜਾਂਦੇ ਆ ਟੂਟੀ ਦੇ, ਵੀ ਕਹਿਣਗੇ ਹਾਂ ਅਸੀਂ ਵੀ ਪਾਣੀ ਛਿੜਕਦੇ ਆ, ਸਾਰੇ ਆਪ ਫਿਰ ਗਿੱਲੇ ਹੋ ਜਾਂਦੇ ਆ। ਅਤੇ ਇੱਥੇ ਲਾਤੇ ਸੀ। ਵੈਸੇ ਤਾਂ ਗਰਮੀ 'ਚ ਹੁਣ ਜਿੰਨਾ ਮਰਜ਼ੀ ਹੈ ਨਾ ਵਿਹੜੇ 'ਚ ਪਾਣੀ ਡੋਲੀ ਜਾਈਏ, ਜਦੇ ਹੀ ਸੁੱਕ ਜਾਂਦੇ ਆ। ਅਤੇ ਹੋਰ ਭੈਣੋ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੀਆਂ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਪੋਰਟ ਆ ਜਿਹੜੀ ਵੱਧ ਤੋਂ ਵੱਧ ਕਰਿਆ ਕਰੋ। ਅਤੇ ਜਵਾਕਾਂ ਦੀਆਂ ਛੁੱਟੀਆਂ ਵੀ ਹੁਣ ਤਾਂ ਰਹਿ ਗਈਆਂ ਥੋੜ੍ਹੀਆਂ, ਅਤੇ ਨੌ ਛੁੱਟੀਆਂ ਰਹਿ ਗਈਆਂ, ਅਤੇ ਨੌ ਛੁੱਟੀਆਂ, ਨੌ ਤਾਂ ਝੱਟ ਦਿਨ ਲੰਘ ਜਾਂਦੇ ਆ, ਦਿਨ ਪਤਾ ਹੀ ਨਹੀਂ ਲੱਗਣਾ ਹੈਗਾ। ਅੱਧੇ ਕੁ ਜਵਾਕਾਂ ਦਾ ਮੈਨੂੰ ਲੱਗਦਾ ਕੰਮ ਕਰ ਲਿਆ ਉਹ, ਅੱਧਿਆਂ ਕੁ ਨੇ ਤਾਂ ਨਹੀਂ ਕੀਤਾ ਹੋਣਾ। ਅਤੇ ਵੈਸੇ ਕੰਮ ਹੁਣ ਹੁੰਦਾ ਵੀ ਨਿਆਣਿਆਂ ਨੂੰ ਜ਼ਿਆਦਾ ਵਾ, ਚਾਰਟ ਵਗੈਰਾ ਮਾਡਲ ਵਗੈਰਾ ਬਣਾਉਣੇ ਦਿੱਤੇ ਹੁੰਦੇ ਆ। ਅਤੇ ਕਈ ਜਵਾਕ ਤਾਂ ਜਿਹੜੇ ਇੰਟੈਲੀਜੈਂਟ ਆ ਉਹਨਾਂ ਨੂੰ ਤਾਂ ਐਂ ਹੁੰਦਾ ਵੀ ਛੇਤੀ ਛੇਤੀ ਕਰ ਲਈਏ, ਅਤੇ ਕਈ ਜਿਹੜੇ ਮ ਕਹਿ ਦਿੰਦੇ ਆ ਵੀ ਕੋਈ ਨਾ ਛੁੱਟੀਆਂ ਪਈਆਂ ਹੀ ਆ ਕਰ ਲਾਂਗੇ। ਆਪਾਂ ਵੀ ਤਾਂ ਹੀ ਕਰਦੇ ਹੁੰਦੇ ਸੀ, ਕੋਈ ਨਾ ਇੰਨੇ ਦਿਨ ਰਹਿੰਦੇ ਆ। ਜਦੋਂ ਨੇੜੇ ਆ ਜਾਂਦੇ ਸੀ ਫਿਰ ਪਤਾ ਨਹੀਂ ਸੀ ਲੱਗਦਾ ਹੁੰਦਾ ਨਾ ਕੀ ਕਰੀਏ ਅਤੇ ਕੀ ਨਹੀਂ ਹੁਣ ਕਰਨਾ ਹੈਗਾ। ਫਿਰ ਆਪਾਂ ਫਿਰ ਕੰਮ ਤਾਂ ਖਤਮ ਹੁੰਦਾ ਨਹੀਂ ਸੀਗਾ ਕੋਈ। ਮੈਨੂੰ ਤਾਂ ਲੱਗਦਾ ਵੀ ਕੋਈ ਜਵਾਕ ਨਹੀਂ ਸੀ ਪਹਿਲਾਂ ਵਾਲਾ ਇਹੋ ਜਿਹਾ ਹੁੰਦਾ ਜਿਹੜਾ ਛੁੱਟੀਆਂ ਦਾ ਕੰਮ ਪੂਰਾ ਕਰਕੇ ਲੈ ਕੇ ਜਾਂਦਾ ਹੋਵੇ, ਕੁਛ ਨਾ ਕੁਛ ਵਿੱਚੋਂ ਰਹਿ ਹੀ ਜਾਂਦਾ ਸੀ। ਪਰ ਹੁਣ ਦੇ ਨਿਆਣੇ ਤਾਂ ਬਹੁਤ ਟੈਨਸ਼ਨ ਲੈਂਦੇ ਆ ਪੜ੍ਹਾਈ ਦੀ ਵੀ ਐਂ ਕੋਈ ਕੰਮ ਰਹਿ ਨਾ ਜਾਵੇ, ਸਾਰਾ ਕੰਮ ਪੂਰਾ ਐਂ ਕਰਕੇ ਹੀ ਲੈ ਕੇ ਜਾਂਦੇ ਆ। ਹੁਣ ਮੇਰੇ ਬੱਚਿਆਂ ਨੇ ਦੋਨਾਂ ਨੇ ਵੀ ਮੈਨੂੰ ਲੱਗਦਾ ਵੀ ਉਨੇ ਦਿਨ ਉੱਠੇ ਨਹੀਂ ਇਹ, ਇਹਨਾਂ ਨੂੰ ਐਂ ਸੀ ਵੀ ਜਾਪ ਤੇ ਤਾਜ ਨੂੰ, ਤਾਜ ਨੇ ਤਾਂ ਸਗੋਂ ਦੀ ਪਹਿਲਾਂ ਹੀ ਕੰਮ ਕਰ ਲਿਆ।
ਤਾਜ ਨੂੰ ਨਹੀਂ ਆਏ, ਉਹਨੂੰ ਤਾਂ ਐਂ ਸੀ ਵੀ ਮੈਂ ਫਟਾਫਟ ਡਨ ਕਰਦਾ, ਪਰ ਵੈਸੇ ਡੇਲੀ ਉਹਨੂੰ ਬਿਠਾਉਂਦੇ ਹੁੰਦੇ ਆ। ਜਾਪ ਨੇ ਹਾਲੇ ਲਾਤੇ ਸੀ, ਜਾਪ ਦਾ ਕੰਮ ਜ਼ਿਆਦਾ ਸੀ, ਉਹਦੀ ਕਲਾਸ ਵੀ ਫਿਰ ਵੱਡੀ ਆ। ਅਤੇ ਦੋਨਾਂ ਨੇ ਆਪਦਾ ਕੰਮ ਡਨ ਕਰਕੇ ਵੀ ਐਂ ਹੁਣ ਟੈਨਸ਼ਨ ਫਰੀ ਜਿਹੇ ਆ ਵੀ ਹਾਂ ਸਾਡਾ ਕੰਮ ਕੀਤਾ ਹੋਇਆ ਵਾ।
ਬਹਿ ਜਾ ਪੁੱਤ, ਆਰਾਮ ਨਾਲ ਬਹਿ ਜਾ, ਦੀਦੀ ਦੀ ਗੱਲ ਸੁਣ। ਹਾਂਜੀ, ਆਪਣਾ ਕੰਮ ਹੋ ਗਿਆ ਸੀ ਖਤਮ ਤੇ ਹੁਣ ਜਿੱਦਾਂ ਬੱਚਿਆਂ ਨੇ ਆਪਦਾ ਥੋੜਾ ਪੜ੍ਹਨਾ ਹੁੰਦਾ, ਗੁਰਜਾਪ ਪੜ੍ਹਦੀ ਹੈ ਗੁਰਬਾਣੀ ਵਾਲੀ ਕਿਤਾਬ, ਤੇ ਇਹ ਤੋਂ ਰੋਜ਼ ਅਸੀਂ ਜਿੱਦਾਂ ਗੁਰਬਾਣੀ ਬਾਰੇ ਆ ਤੇ ਦਸ ਦਸ ਕੁਐਸਚਨ ਇਹਨੂੰ ਕਰਵਾਉਣੇ ਹੁੰਦੇ ਆ।
ਅਤੇ ਨਹੀਂ ਤਾਂ ਫਿਰ ਐਂ ਫਿਕਰ ਜਿਹਾ ਮਾਵਾਂ ਨੂੰ ਵੀ ਨਾਲ ਹੀ ਰਹਿੰਦਾ ਹੈ ਨਾ ਵੀ ਇੰਨਾ ਕੰਮ ਸਾਡਾ ਕਰਨ ਵਾਲਾ ਜਵਾਕਾਂ ਦਾ। ਮਾਵਾਂ ਨੂੰ ਤਾਂ ਆਪ ਅੱਧਾ ਫਿਕਰ ਨਾਲ ਹੀ ਹੁੰਦਾ ਜਵਾਕਾਂ ਦੇ। ਅਤੇ ਅੱਜ ਦਾ ਸਮਾਂ ਹੀ ਭਾਈ ਹੁਣ ਤਾਂ ਪੜ੍ਹਾਈ ਦਾ ਹੀ ਸਮਾਂ ਵਾ, ਗਾਂਹ ਵਾਲਾ ਸਮਾਂ ਇੱਦੂ ਵੀ ਜ਼ਿਆਦਾ ਪੜ੍ਹਾਈ ਦਾ ਹੀ ਆਉਣਾ ਵਾ।
ਲੈ ਪੁੱਤ ਪੜ੍ਹ ਲੈ। ਤੇ ਮੈਂ ਆ ਜਿਹੜੀ ਕਿਤਾਬ ਆ ਪੜ੍ਹਦੀ ਹੁੰਦੀ ਆ, ਸੱਸਾਂ ਬਾਝ ਨਾ ਪੀੜ੍ਹੀਆਂ ਡਹਿੰਦੀਆਂ ਜੀ, ਬਹੁਤ ਵਧੀਆ ਕਿਤਾਬ ਆ ਇਹ।
ਅਤੇ ਚਲੋ ਜੀ ਆਪਾਂ ਇੱਥੇ ਧੋ ਲਿਆ ਸੀ ਵਿਹੜਾ।
ਤੇ ਜਿਹੜੀਆਂ ਭੈਣਾਂ ਨੂੰ ਪੜ੍ਹਨ ਦਾ ਸ਼ੌਂਕ ਆ ਜਾਂ ਆਪਦੇ ਸੱਭਿਆਚਾਰਕ ਗੀਤ ਸਿੱਖਣ ਦਾ, ਸਿੱਠਣੀਆਂ ਸਿੱਖਣ ਦਾ, ਹਨਾ, ਤੁਸੀਂ ਇਹ ਕਿਤਾਬ ਆ ਜਿਹੜੀ ਜ਼ਰੂਰ ਮੰਗਾਇਓ, ਬਹੁਤ ਜ਼ਿਆਦਾ ਵਧੀਆ ਵਾ। ਤੇ ਇਹਦੇ ਰਾਈਟਰ ਨੇ ਕੁਲਵੰਤ ਕੌਰ ਸੰਧੂ। ਮੈਂ ਹੋਰ ਵੀ ਜਿਹੜੀਆਂ ਬੁੱਕਸ ਪੜ੍ਹਦੀ ਹਾਂ ਤੁਹਾਨੂੰ ਸਾਰੀਆਂ ਦੱਸੂੰਗੀ, ਤੇ ਮੈਂ ਪੜ੍ਹਦੀ ਹੁੰਦੀ ਹਾਂ ਤੇ ਇਹ 'ਚ ਬਹੁਤ ਵਧੀਆ ਸਾਰਾ ਕੁਝ ਦੱਸਿਆ ਗਿਆ ਹਨਾ, ਵੀ ਲੋਕ ਗੀਤ ਕਿਹੜੇ, ਆਪਣੇ ਭੈਣ ਭਰਾ ਦੇ ਗੀਤ, ਘੋੜੀਆਂ, ਸਾਰੇ ਇਹਦੇ ਚ ਆ। ਤੇ ਤੁਸੀਂ ਇਹ ਕਿਤਾਬ ਨਾ ਜ਼ਰੂਰ ਮੰਗਾਇਓ, ਬਾਹਲੀ ਮਹਿੰਗੀ ਨਹੀਂ ਹੈਗੀ ਇਹ, ਸਾਢੇ ਕੁ ਚਾਰ ਸੌ ਰੁਪਏ ਦੀ ਆਈ ਸੀ। ਸੁਹਾਗ, ਡੋਲੀ ਦੇ ਗੀਤ ਜਿਹੜੇ ਆਮ ਆਪਾਂ ਪਹਿਲਾਂ ਪੁਰਾਣੇ ਸਿੰਗਰ ਸੀ ਜਿਹੜੇ ਗਾਉਂਦੇ ਸੀ ਹਨਾ, ਤੇ ਇਹ ਚ ਬੋਲੀਆਂ ਬਹੁਤ ਸੋਹਣੀਆਂ ਵਾ, ਰਵਾਇਤੀ ਗੀਤ ਸਾਰੇ ਤੁਸੀਂ ਵੀ ਇਹ ਚੋਂ ਜਿਵੇਂ ਹੁਣ ਆਪਣੇ ਬੱਚਿਆਂ ਦੇ ਵਿਆਹ ਹੁੰਦੇ ਆ, ਵੀ ਮੈਂ ਬਹੁਤ ਦੇਖਦੀ ਆ, ਆਪਾਂ ਉਹ ਮੰਗਵਾਉਂਦੇ ਆ ਸੱਭਿਆਚਾਰਕ ਵਾਲੇ ਹਨਾ, ਵੀ ਉਹ ਗੀਤ ਗਾਉਂਦੇ ਆ, ਆਪਾਂ ਨੂੰ ਤਾਂ ਆਉਂਦੇ ਹੀ ਨਹੀਂ ਭੈਣਾਂ ਨੂੰ ਕਈਆਂ ਨੂੰ। ਵੀ ਇਹ ਕਿਤਾਬ ਤੁਸੀਂ ਜ਼ਰੂਰ ਮੰਗਾਓ ਆਪਦੇ ਵੀਰਾਂ ਦੇ ਵਿਆਹਾਂ 'ਚ, ਆਂਢੀਆਂ ਗੁਆਂਢੀਆਂ ਦੇ ਬੱਚਿਆਂ ਦੇ, ਸਾਰਿਆਂ ਦੇ, ਇਹ ਤੋਂ ਸਿੱਖੋ ਤੇ ਆਪਣਾ ਸੱਭਿਆਚਾਰ ਆ ਜਿਹੜਾ ਆਪਾਂ ਅੱਗੇ ਲੈ ਕੇ ਚੱਲੀਏ ਹਨਾ। ਤੇ ਉਹ ਆਪਾਂ ਸੱਦ ਤਾਂ ਲੈਂਦੇ ਹਾਂ ਸੱਭਿਆਚਾਰ ਵਾਲੇ, ਚਲੋ ਵਧੀਆ ਗੱਲ, ਅਗਲੇ ਦਾ ਵੀ ਰੁਜ਼ਗਾਰ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਆਪਾਂ ਆਪਦੇ ਘਰ ਦੇ ਵਿੱਚ ਆਪ ਗੀਤ ਗਾਉਣੇ ਹਨਾ, ਉਹ ਵੱਖਰਾ ਹੀ ਇੱਕ ਸਰੂਰ ਜਿਹਾ ਹੁੰਦਾ ਵਾ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰ ਦੇਣਾ ਐਂਡ। ਤੇ ਅੱਜ ਦਾ ਬਲੌਗ ਤੁਹਾਨੂੰ ਮੇਰਾ ਕਿਵੇਂ ਲੱਗਿਆ? ਜੇਕਰ ਤੁਸੀਂ ਬੁੱਕ ਮੰਗਾਉਣੀ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ, ਆਪਾਂ ਤੁਹਾਡੀ ਹੈਲਪ ਵੀ ਕਰ ਦਾਂਗੇ। ਤੇ ਵੀਡੀਓ ਤੇ ਵੱਧ ਤੋਂ ਵੱਧ ਕਰਿਓ ਕਮੈਂਟ, ਲਾਈਕ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਹੀ ਕਰਦੇ ਰਹੋ ਸਪੋਰਟ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।